ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜ੍ਹੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਪੰਜਾਬ ਪੁਲਿਸ ਜਿਹੜੀ ਹੈ ਬਖੂਬੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੀ ਹੋਈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਦੀਵਾਲੀ ਦਾ ਮਾਹੌਲ ਹੈ ਤੇ ਬਟਾਲਾ ਸ਼ਹਿਰ ਦੇ ਵਿੱਚ ਦਿਨ ਬਾਈ ਦਿਨ ਵਾਰਦਾਤਾਂ ਬਹੁਤ ਹੋ ਰਹੀਆਂ ਨੇ। ਸਾਡੇ ਨਾਲ ਇੱਥੇ ਸਰ ਮੌਜੂਦ ਨੇ, ਗੱਲਬਾਤ ਆਪਾਂ ਉਹਨਾਂ ਨਾਲ ਜ਼ਰੂਰ ਕਰਨੀ ਚਾਹਾਂਗੇ ਕਿ ਅੱਜ ਜਿਹੜਾ ਤੁਸੀਂ ਰਾਊਂਡ ਲਗਾ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ, ਤੇ ਦੀਵਾਲੀ ਦੇ ਵਿੱਚ ਕਾਫੀ ਸਾਰਾ ਬਾਜ਼ਾਰ ਦੇ ਵਿੱਚ ਰਸ਼ ਹੈ ਤੇ ਵਾਰਦਾਤਾਂ ਵੀ ਬਟਾਲੇ ਸ਼ਹਿਰ ਦੇ ਵਿੱਚ ਕਾਫੀ ਸਾਰੀ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਸਰ।
ਹਾਂਜੀ, ਦੱਸੋ ਜੀ।
ਬਟਾਲਾ ਸ਼ਹਿਰ ਦੇ ਵਿੱਚ ਦਿਨ ਬੇ ਦਿਨ ਵਾਰਦਾਤਾਂ ਹੋ ਰਹੀਆਂ ਨੇ, ਤੁਸੀਂ ਅੱਜ ਰਾਊਂਡ ਲਗਾ ਰਹੇ ਤੇ ਦੀਵਾਲੀ ਦਾ ਤਿਉਹਾਰ ਹੈ, ਰਸ਼ ਤੇ ਵੀ ਕਾਫੀ ਆ, ਕੀ ਕਹਿਣਾ ਚਾਹੁੰਦੇ?
ਬਟਾਲਾ ਪੁਲਿਸ ਸਪੈਸ਼ਲੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਸਪੈਸ਼ਲ ਫਲੈਗ ਮਾਰਚ ਕੱਢਿਆ ਗਿਆ ਤਾਂ ਜੋ ਪਬਲਿਕ 'ਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਹੇ। ਤੇ ਜਿਸ ਤਰ੍ਹਾਂ ਆਪਣਾ ਇੱਕ ਪੂਰੀ ਟੀਮ ਜਿਹੜੀ 70 ਕੁ ਬੰਦੇ ਜਿਹੜੇ ਆ, SHO city, SHO civil line ਸਮੇਤ ਡੀਐਸਪੀ ਸਿਟੀ ਸਾਹਿਬ ਨਾਲ ਨੇ, ਤੇ ਇਹ ਇੱਕ ਆਮ ਪਬਲਿਕ ਵਾਸਤੇ ਹੀ, ਉਹਨਾਂ ਦੀ ਸੇਫਟੀ ਵਾਸਤੇ ਹੀ ਆਪਾਂ ਪੂਰਾ ਰਾਊਂਡ ਲਗਾਇਆ, ਰਾਈਟ ਫਰੋਮ ਗਾਂਧੀ ਚੌਂਕ ਤੋਂ ਲੈ ਕੇ ਨਹਿਰੂ ਗੇਟ, ਅੰਦਰ ਚੱਕਰੀ ਬਾਜ਼ਾਰ, ਗੁਰਦੁਆਰਾ ਕੰਧ ਸਾਹਿਬ, ਸਾਰਾ ਉੱਪਰ ਵੱਡਾ ਬਾਜ਼ਾਰ ਹੁੰਦੇ ਹੋਏ ਆਪਾਂ ਇੱਥੇ ਬਾਹਰ ਹਸਰੀ ਜਿਹੜਾ ਪੁਲ ਆ ਜਲੰਧਰ ਰੋਡ ਤੇ, ਉੱਥੇ ਆ ਪਹੁੰਚੇ ਆ। ਤੇ ਆਮ ਪਬਲਿਕ ਵਾਸਤੇ ਬੜੀ ਇੱਕ ਪਬਲਿਕ ਬੜੀ ਵਧੀਆ ਨਜ਼ਰ ਆ ਰਹੀ ਹੈ, ਖੁਸ਼ ਨਜ਼ਰ ਆ ਰਹੀ ਹੈ ਕਿ ਸਾਡੀ ਪੁਲਿਸ ਜਿਹੜੀ ਆ ਗਸ਼ਤ ਕਰ ਰਹੀ ਹੈ, ਫਲੈਗ ਮਾਰਚ ਕਰ ਰਹੀ ਹੈ।
ਸਰ, ਆਮ ਪਬਲਿਕ ਦੇ ਵਿੱਚ ਇਹ ਵੀ ਰੋਸ ਹੈ ਕਿ ਅਸੀਂ ਦੇਖਦੇ ਤਾਂ ਜ਼ਰੂਰ ਹੈ ਚੈਨਲ ਦੇ ਮਾਧਿਅਮ ਰਾਹੀਂ ਕਿ ਕਾਫੀ ਸਾਰਾ ਰਸ਼ ਹੁੰਦਾ ਤੇ ਕਾਫੀ ਸਾਰੀ ਜਗ੍ਹਾ ਤੇ ਸਰ ਰਾਊਂਡ ਲਾਉਂਦੇ ਨੇ, ਪਰ ਸਾਡੇ ਸ਼ਹਿਰ ਦੇ ਵਿੱਚ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਦਿਨ ਬੇ ਦਿਨ, ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਉਹ ਤਾਂ ਆਪਾਂ ਸਾਡੀ ਪੁਲਿਸ ਜਿਹੜੀ ਹੈ ਉਹ ਹਰ ਵੇਲੇ ਤੇ ਪ੍ਰੋਐਕਟਿਵ ਹੋ ਕੇ ਕੰਮ ਕਰ ਰਹੀ ਹੈ, ਤੇ ਲੇਕਿਨ ਜਿਹੜੀ ਵਾਰਦਾਤ ਹੋਣੀ ਉਹਦਾ ਤੇ ਆਪਣਾ ਉਹ ਨਾਲੇ ਉਹਨੂੰ ਆਪਣਾ ਉਸ ਵੇਲੇ ਫੜੇ ਵੀ ਜਾਂਦੇ ਬੰਦੇ। ਤੇ ਸਾਡੇ ਇਹੋ ਆਮ ਪਬਲਿਕ ਇਹੀ ਆ, ਥੋੜ੍ਹਾ ਅਲਰਟ ਹੋ ਕੇ ਰਹਿਣ, ਜਿਹੜਾ ਚੁਕੰਨੇ ਰਹਿਣ। ਜੇ ਕੋਈ ਇਹਨਾਂ ਨੂੰ ਕੋਈ ਗਲਤ ਅਨਸਰ ਨਜ਼ਰ ਆਉਂਦਾ ਤਾਂ ਸਾਨੂੰ ਤੁਰੰਤ ਸੂਚਨਾ ਦੇਣ ਬਟਾਲਾ ਪੁਲਿਸ ਨੂੰ।
ਗੱਲਬਾਤ ਆਪਾਂ ਜ਼ਰੂਰ ਕਰਾਂਗੇ। ਸਰ ਸਾਡੇ ਨਾਲ ਇੱਕ ਹੋਰ ਮੌਜੂਦ ਨੇ। ਕੀ ਇਹ ਚੱਕਰ ਕਿ ਕਾਫੀ ਦੇਰ ਤੋਂ ਅਸੀਂ ਦੇਖ ਰਹੇ ਹਾਂ, ਕਾਫੀ ਲੰਬਾ ਇਹਨਾਂ ਨੇ ਰਾਊਂਡ ਕੱਢਿਆ। ਸੋ ਰਾਊਂਡ ਜਿਹੜਾ ਹੈ ਕਦ ਤੋਂ ਲੈ ਕੇ ਤੇ ਕਦ ਤੱਕ ਕੱਢਿਆ, ਗੱਲਬਾਤ ਆਪਾਂ ਜ਼ਰੂਰ ਕਰਨੀ ਚਾਹਾਂਗੇ। ਹਾਂਜੀ ਸਰ, ਤੁਸੀਂ ਕਦੋਂ ਦੇ ਰਾਊਂਡ ਲਗਾ ਰਹੇ ਹੋ?
ਕਰੀਬ 2 ਘੰਟੇ ਤੋਂ ਲਗਾਇਆ ਜੀ। ਗਾਂਧੀ ਚੌਂਕ ਤੋਂ ਸ਼ੁਰੂ ਕਰਕੇ ਨਹਿਰੂ ਗੇਟ ਤੋਂ ਲੈ ਕੇ ਕੰਧ ਸਾਹਿਬ, ਖਜੂਰੀ ਸਾਹਿਬ, ਖਜੂਰੀ ਗੇਟ ਤੱਕ ਲੈ ਕੇ ਲਵ ਕੁਸ਼ ਚੌਂਕ ਤੋਂ ਆਰ ਆਰ ਬਾਵਾ ਤੱਕ ਇਹ ਰਾਊਂਡ ਕੱਢਿਆ ਗਿਆ ਜੀ।
ਸਰ, ਕਿੰਨੇ ਕੁ ਮੁਲਾਜ਼ਮ ਤੁਹਾਡੇ ਨਾਲ ਸੀ?
ਕਰੀਬ 90 ਸੀ, 90 ਮੁਲਾਜ਼ਮ ਸੀ। ਆਪਣੇ ਐਸਓਜੀ ਦੀ ਟੀਮ ਸੀ, ਏਆਰਪੀ ਦੇ ਸੀ, ਬਾਕੀ ਮੇਰੀ sub division, city sub division ਦੇ ਸਾਰੇ ਥਾਣੇ ਦੇ ਸੀ ਤੇ ਹੋਰ ਪੁਲਿਸ ਲਾਈਨ ਦੇ ਵੀ ਅਲੱਗ-ਅਲੱਗ ਮੱਦਾਂ ਦੇ ਇੰਚਾਰਜ ਸਨ।
ਸਰ, ਤੁਸੀਂ ਲੇਡੀਜ਼ ਸੀ ਨਾਲ ਤੁਹਾਡੇ ਸੀ ਮੁਲਾਜ਼ਮ?
ਜੀ ਜੀ ਜੀ, ਲੇਡੀ ਪੁਲਿਸ ਵੀ ਨਾਲ ਲਈ ਜੀ।
ਬਾਜ਼ਾਰ ਦੇ ਵਿੱਚੋਂ ਤੁਸੀਂ ਨਿਕਲੇ ਤਾਂ ਬਾਜ਼ਾਰ ਦੇ ਵਿੱਚ ਕਿੰਨਾ ਕੁ ਰਸ਼ ਥਾ ਜਾਂ ਬਾਜ਼ਾਰ ਦੇ ਵਿੱਚ ਕੋਈ ਮੁਸ਼ਕਲ ਆਈ ਹੋਵੇ ਕਿਸੇ ਨੂੰ?
ਨਹੀਂ, ਕਿਸੇ ਨੂੰ ਲੋਕਾਂ ਦੀ ਮੁਸ਼ਕਲ ਹੱਲ ਕਰਨ ਵਾਸਤੇ ਤੇ ਅਸੀਂ ਆਏ ਹਾਂ, ਸਾਡੇ ਨਾਲ ਕੋਈ ਮੁਸ਼ਕਲ ਪੈਦਾ ਹੋਵੇਗੀ ਇਹੋ ਜਿਹੀ ਕੋਈ ਗੱਲ ਨਹੀਂ। ਬਾਜ਼ਾਰ ਦੇ ਵਿੱਚ ਇੱਕ ਦੀਵਾਲੀ ਦੀ ਥੋੜ੍ਹੀ ਰੌਣਕ ਹੈਗੀ ਆ, ਸੰਡੇ ਆ, ਦੁਕਾਨਾਂ ਕਾਫੀ ਬੰਦ ਨੇ, ਪਰ ਦੀਵਾਲੀ ਕਰਕੇ ਕਾਫੀ ਦੁਕਾਨਾਂ ਖੁੱਲ੍ਹੀਆਂ ਸੀ ਤੇ ਕਾਫੀ ਰੌਣਕ ਸੀ ਬਾਜ਼ਾਰਾਂ 'ਚ।
ਤੁਸੀਂ ਸ਼ਹਿਰ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਦਾ ਮਾਹੌਲ ਜਿਹੜਾ ਦੀਵਾਲੀ ਦਾ ਮਾਹੌਲ ਹੈ ਤੇ ਕਾਫੀ ਸਾਰਾ ਰਸ਼ ਹੁੰਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਦੀਵਾਲੀ ਨੂੰ ਇੱਕ ਨੈਚੁਰਲ ਇੱਕ ਫਿਨੋਮੀਨਾ ਬਣਿਆ ਜੀ। ਇੱਥੇ ਰਸ਼ ਵੀ ਹੋਣਾ, ਲੋਕਾਂ ਨੇ ਖਰੀਦਦਾਰੀਆਂ ਵੀ ਕਰਨੀਆਂ, ਉਹਨਾਂ ਦੀ ਸੇਫਟੀ ਲਈ ਅਸੀਂ ਹਾਜ਼ਰ ਹਾਂ। ਬਸ ਇਹ ਹੈ ਕਿ ਆਪਣਾ ਸੇਫ ਰੱਖ ਕੇ ਚੱਲਣ, ਕੋਈ ਗ੍ਰੀਨ ਦੀਵਾਲੀ ਮਨਾਉਣ, ਪਟਾਕਿਆਂ ਪ੍ਰਤੀ ਜੇ ਛੋਟੇ ਬੱਚੇ ਚਲਾਉਂਦੇ, ਆਪਣੀ ਨਿਗਰਾਨੀ ਦੇ ਉਹਨਾਂ ਨੂੰ ਚਲਵਾਇਆ ਜਾਵੇ। ਤੇ ਮੇਰੇ ਤਾਂ ਇਹੋ ਹੀ ਅਪੀਲ ਹੈ ਕਿ ਦੂਸਰੇ ਜਿਹੜੀ ਪੋਲਿਊਸ਼ਨ ਫੈਲਾਉਂਦੇ ਨੇ ਪਟਾਕੇ, ਉਹ ਨਾ ਚਲਾਏ ਜਾਣ ਤੇ ਜਿਸ ਤਰੀਕੇ ਨਾਲ ਸਰਕਾਰ ਦੀ, ਐਨਜੀਟੀ, ਗਵਰਨਮੈਂਟ ਦੀ ਹਦਾਇਤਾਂ ਹੁੰਦੀਆਂ ਨੇ, ਉਹਦੇ ਮੁਤਾਬਕ ਹੀ ਸੇਫ ਦੀਵਾਲੀ ਮਨਾਈ ਜਾਵੇ ਤਾਂ ਕਿ ਸਾਰਿਆਂ ਦੀ ਸੁਖੱਲੀ ਤੇ ਖੁਸ਼ੀਆਂ ਵਾਲੀ ਦੀਵਾਲੀ ਬਾਅਦ ਵਿੱਚੋਂ ਮਨਾਈ ਜਾ ਸਕੇ।
Thank you sir. ਕੱਟੋ। ਇਹ ਸਨ ਤਸਵੀਰਾਂ ਬਟਾਲਾ ਸ਼ਹਿਰ ਦੀਆਂ ਕਿ ਜਿੱਥੇ ਤੁਹਾਨੂੰ ਦੇਖ ਹੀ ਸਕਦੇ ਹੋ ਤੁਸੀਂ, ਬਟਾਲਾ ਸ਼ਹਿਰ ਦੀ ਜਿਹੜੀ ਪੰਜਾਬ ਪੁਲਿਸ ਹੈ, ਨਾ ਦੇਖਦੀ ਹੈ ਦਿਨ, ਨਾ ਦੇਖਦੀ ਹੈ ਰਾਤ ਨੇ, ਨਾ ਦੇਖਦੀ ਹੈ ਧੁੱਪ ਤੇ ਨਾ ਦੇਖਦੀ ਹੈ ਛਾਂ, ਬਹੁਤ ਵਧੀਆ ਦੇ ਨਾਲ, ਬਖੂਬੀ ਦੇ ਨਾਲ ਆਪਣੀ ਡਿਊਟੀ ਹੋਈ ਨਿਭਾਉਂਦੀ ਨਜ਼ਰ ਆਏਗੀ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਹੀ ਰਿਪੋਰਟ। ਧੰਨਵਾਦ ਜੀ।